ਧੀਆਂ ਵੱਲੋਂ ਮਾਪਿਆਂ ਲਈ ਬੇਹੱਦ ਪਿਆਰ, ਇਹਦੀ ਇੱਕ ਉਦਾਹਰਨ ਮੇਰੀ ਜ਼ਿੰਦਗੀ ਦੇ ਵਿੱਚ ਬੜੀ ਹੀ ਮਹੱਤਵਪੂਰਨ ਰੱਖਦੀ ਹੈ। ਕੁਝ ਸਾਲ ਪਹਿਲਾਂ ਭਦੌੜ ਦੇ ਵਿੱਚ ਘਟਨਾ ਹੁੰਦੀ ਹੈ। ਭਦੌੜ ਹਸਪਤਾਲ ਦੇ ਵਿੱਚ ਡਿਊਟੀ ਹੁੰਦੀ ਸੀ। ਬਾਜਾਖਾਨਾ ਰੋਡ 'ਤੇ ਉੱਪਰ ਇੱਕ ਐਕਸੀਡੈਂਟ ਹੋ ਜਾਂਦਾ ਅਤੇ ਐਕਸੀਡੈਂਟ ਦੇ ਵਿੱਚ ਦੋ ਮੀਆਂ ਬੀਬੀ ਅਤੇ ਇੱਕ ਉਹਨਾਂ ਦੇ ਨਾਲ ਇੱਕ ਛੋਟੀ ਜਿਹੀ ਬੱਚੀ। ਐਕਸੀਡੈਂਟ ਵੀ ਇੰਨਾ ਜ਼ਬਰਦਸਤ ਹੁੰਦਾ ਕਿ ਉਸ ਇਨਸਾਨ ਦੀ ਉੱਥੇ ਹੀ ਮੌਤ ਹੋ ਜਾਂਦੀ ਹੈ ਅਤੇ ਉਹ ਮਾਂ ਧੀ ਨੂੰ ਹਸਪਤਾਲ ਦੇ ਵਿੱਚ ਲਿਆਂਦਾ ਜਾਂਦਾ ਅਤੇ ਜਿਹੜੀ ਬੱਚੀ ਹੈ, ਛੋਟੀ ਜਿਹੀ ਬੱਚੀ, ਜਿਹਨੂੰ ਬੋਲਣਾ ਵੀ ਸਹੀ ਨਹੀਂ ਆਉਂਦਾ, ਤੁਤਲਾ ਬੋਲਦੀ ਹੈ, ਬੋਲਣਾ ਨਵਾਂ ਨਵਾਂ ਹੀ ਬੋਲਣਾ ਸਿੱਖੀ ਹੈ, ਅਤੇ ਉਹਦਾ ਪੱਟ ਟੁੱਟ ਜਾਂਦਾ ਹੈਗਾ ਅਤੇ ਉਹਦੀ ਜਿਹੜੀ ਮੰਮੀ ਹੈਗੀ ਆ, ਉਹਦੇ ਕੁਝ ਮਤਲਬ ਸਾਹ ਚੱਲਦੇ ਆ। ਡਾਕਟਰਾਂ ਦੀ ਟੀਮ, ਜਿਹਦੇ ਵਿੱਚ ਮੈਂ ਵੀ ਕੋਸ਼ਿਸ਼ ਕਰ ਰਿਹਾ ਸੀ ਨਾਲ, ਹਾਰਟ ਪੰਪ ਕਰਵਾਏ ਜਾ ਰਹੇ ਆ, ਆਕਸੀਜਨ ਦਿੱਤੀ ਜਾ ਰਹੀ ਹੈ ਅਤੇ ਮੈਂ ਉਸ ਬੱਚੀ ਨੂੰ ਬੁੱਕਲ ਦੇ ਵਿੱਚ ਲੈ ਕੇ ਸਾਈਡ 'ਤੇ ਬੈਠ ਜਾਂਦਾ ਅਤੇ ਬੱਚੀ ਦੇ ਜੋ ਸ਼ਬਦ ਬੋਲੇ ਗਏ ਉਸ ਸਮੇਂ ਦੇ ਉੱਪਰ, ਉਹ ਮੈਨੂੰ ਬੜਾ ਅੱਜ ਵੀ ਪ੍ਰਭਾਵਿਤ ਕਰਦੇ ਨੇ। ਉਹ ਬੱਚੀ ਕਹਿ ਰਹੀ ਆ ਕਿ ਮੇਰੀ ਮੰਮਾ ਦੇ ਟੀਕਾ ਨਾ ਲਾਇਓ, ਇਹਦੇ ਦੁੱਖ ਲੱਗੂਗਾ, ਮੈਂ ਪਾਪਾ ਕੋਲ ਜਾਣਾ, ਮੇਰਾ ਪਾਪਾ ਕਿੱਥੇ ਆ? ਪਰ ਤੁਸੀਂ ਵੇਖੋ, ਉਸ ਬੱਚੀ ਨੇ ਆਪਣੇ ਉਸ ਟੁੱਟੇ ਹੋਏ ਪੱਟ ਦੀ ਕੋਈ ਪਰਵਾਹ ਨਹੀਂ, ਦਰਦ ਦੀ ਕੋਈ ਪਰਵਾਹ ਨਹੀਂ, ਪਰ ਆਪਣੀ ਉਸ ਮੰਮੀ ਦਾ ਬੜਾ ਉਹਨੂੰ ਦਰਦ ਆ ਵੀ ਇਹਦੇ ਦੁੱਖ ਨਾ ਲੱਗੇ, ਟੀਕਾ ਨਾ ਲਾਇਓ ਅੰਕਲ, ਇਹਦੇ ਟੀਕਾ ਨਾ ਲਾਇਓ। ਤੁਤਲਾ ਬੋਲ ਕੇ ਕਹਿ ਰਹੀ ਆ, ਪਾ ਮੈਂ ਪਾਪਾ ਕੋਲੇ ਜਾਣਾ, ਪਾਪਾ ਕਿੱਥੇ ਆ? ਇਹ ਘਟਨਾ ਮੰਨ ਲਓ ਜਦੋਂ ਵੀ ਕਿਤੇ ਯਾਦ ਹੁੰਦੀ ਆ ਅਤੇ ਉਦੋਂ ਮੈਨੂੰ ਬੜਾ ਇਸ ਗੱਲ ਲਈ ਮਹਿਸੂਸ ਹੁੰਦਾ ਕਿ ਧੀਆਂ ਮਾਪਿਆਂ ਦਾ ਕਿੰਨਾ ਦਰਦ ਸਮੋ ਕੇ ਰੱਖਦੀਆਂ ਨੇ। ਉਹ ਬੱਚੀ ਅੱਜ ਬੇਸ਼ੱਕ ਵੱਡੀ ਹੋ ਗਈ ਹੋਊ ਅਤੇ ਕਿੱਥੇ ਹੋਊ, ਕੀ ਕਿਵੇਂ ਜ਼ਿੰਦਗੀ ਜਿਉ ਰਹੀ ਹੋਊ, ਪਰ ਉਹਦੇ ਵੱਲੋਂ ਆਪਣੇ ਮਾਂ ਬਾਪ ਲਈ ਉਹ ਬੋਲੇ ਸ਼ਬਦ ਅੱਜ ਵੀ ਮੈਨੂੰ ਬਹੁਤ ਮਤਲਬ ਯਾਦ ਦਿਵਾਉਂਦੇ ਆ ਕਿ ਧੀਆਂ ਮਾਪਿਆਂ ਦਾ ਕਿੰਨਾ ਦਰਦ ਆਪਣੇ ਅੰਦਰ ਸਮੋ ਕੇ ਰੱਖਦੀਆਂ। ਮੈਂ ਆਸ ਉਮੀਦ ਕਰਦਾ ਕਿ ਉਹ ਬੱਚੀ ਜਿੱਥੇ ਵੀ ਹੋਵੇ, ਉਹ ਬੇਸ਼ੱਕ ਯਤੀਮ ਹੋ ਚੁੱਕੀ ਸੀ, ਉਹ ਜਿੱਥੇ ਵੀ ਬੱਚੀ ਹੋਵੇ, ਉਹ ਖੁਸ਼ੀਆਂ ਖੇੜੇ ਮਾਣੇ। ਉਸ ਧੀ ਨੂੰ ਮੈਂ ਅੱਜ ਵੀ ਸਲਾਮ ਸਲੂਟ ਕਰਦਾ। ਆਪ ਸਭ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ।